ਇੱਕ IPS ਅਫਸਰ YK ਪੂਰਨ ਕੁਮਾਰ ਜੀ ਵੱਲੋਂ ਸੁਸਾਈਡ ਹੋਇਆ ਔਰ ਉਹ ਸੁਸਾਈਡ ਜਿਹੜਾ ਹੈਗਾ, ਉਹਨਾਂ ਨੇ 8 ਪੇਪਰਾਂ ਦਾ ਨੋਟਿਸ ਲਿਖਿਆ। DGP Haryana ਔਰ ਚੀਫ ਸੈਕਟਰੀ ਜੋ ਹਰਿਆਣਾ ਦੇ ਨੇ ਤੇ 6 ਉੱਚ ਅਧਿਕਾਰੀ ਹੋਰ ਨੇ, ਜਿਨ੍ਹਾਂ ਨੇ ਉਹਨਾਂ ਨੂੰ ਮੈਂਟਲੀ ਤੌਰ ਤੇ, ਜਾਤਿਕ ਤੌਰ ਤੇ ਜਿਹੜਾ ਹੈਗਾ ਟੌਰਚਰ ਕੀਤਾ। ਜਦੋਂ ਇਸ ਦੇਸ਼ ਦੇ ਅੰਦਰ ਮਨੁਸਮ੍ਰਿਤੀ ਖਤਮ ਹੋ ਗਈ, ਸੰਵਿਧਾਨ ਲਾਗੂ ਹੋ ਗਿਆ, ਤਾਂ ਫਿਰ ਜਾਤੀਵਾਦੀ ਕਿਉਂ?
ਜਿੰਨਾ ਚਿਰ ਸਾਡੀ ਆਪਣੀ ਸਰਕਾਰ ਨਹੀਂ ਆਉਂਦੀ, ਓਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਣਾ।
ਉਹਨਾਂ ਨੇ ਉੱਚ ਅਧਿਕਾਰੀਆਂ ਤੋਂ ਛੁੱਟੀ ਮੰਗੀ, ਪਰ ਉਹਨਾਂ ਨੂੰ ਛੁੱਟੀ ਨਹੀਂ ਦਿੱਤੀ ਗਈ।
ਜੇ ਦੇਸ਼ ਸੰਵਿਧਾਨ ਨਾਲ ਚੱਲਦਾ ਤਾਂ ਇਸ ਦੇਸ਼ ਦੇ ਅੰਦਰ ਨਾ ਤਾਂ ਕਿਸੇ ਨੂੰ ਆਤਮ ਹੱਤਿਆ ਕਰਨ ਦੀ ਲੋੜ ਸੀ।
BSP ਪਾਰਟੀ ਦੇ ਵੱਲੋਂ Ludhiana ਦੇ ਭਾਰਤ ਰਤਨ ਚੌਂਕ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, BSP ਪਾਰਟੀ ਦੇ ਮੈਂਬਰ ਇੱਥੇ ਪਹੁੰਚੇ ਹੋਏ ਨੇ। ਬੀਤੇ ਦਿਨ ਹੀ ਜਿਹੜਾ IPS Y ਪੂਰਨ ਕੁਮਾਰ, ਜਿਹੜੇ ਕਿ ਅਧਿਕਾਰੀ ਸੀਗੇ, ਉਹਨਾਂ ਦੀ ਜਿਹੜੀ ਖੁਦਕੁਸ਼ੀ ਦੇ ਜਿਹੜੀ ਜ਼ਿੰਮੇਵਾਰ ਅਧਿਕਾਰੀਆਂ ਦੇ ਨਾਂ ਉੱਤੇ FIR ਸ਼ਾਮਿਲ ਕਰਾਉਣ ਦੀ ਜਿਹੜੀ ਗ੍ਰਿਫਤਾਰੀ ਦੀ ਜਿਹੜੀ ਕਿ ਭਾਜਪਾ ਦੇ ਵੱਲੋਂ ਅੱਜ ਬਸਪਾ ਵੱਲੋਂ ਜ਼ਿਲ੍ਹਾ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੇਰੇ ਨਾਲ ਪ੍ਰਧਾਨ ਜੀ ਨੇ, ਗੱਲਬਾਤ ਕਰਦੇ। ਪ੍ਰਧਾਨ ਜੀ, ਕੀ ਮਾਮਲਾ ਹੋ ਗਿਆ? ਅੱਜ ਤੁਸੀਂ ਇੱਥੇ ਧਰਨਾ ਦਿੱਤਾ ਹੈ IPS ਦੇ ਹੱਕ ਦੇ ਵਿੱਚ, ਕੀ ਪੂਰਾ ਕਾਰਨ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। Ludhiana Live ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। 7 ਤਰੀਕ ਨੂੰ ਹਰਿਆਣਾ ਦੇ ਅੰਦਰ ਇੱਕ IPS ਅਫਸਰ YK ਪੂਰਨ ਕੁਮਾਰ ਜੀ ਵੱਲੋਂ ਸੁਸਾਈਡ ਹੋਇਆ ਔਰ ਉਹ ਸੁਸਾਈਡ ਜਿਹੜਾ ਹੈਗਾ, ਉਹਨਾਂ ਨੇ 8 ਪੇਪਰਾਂ ਦਾ ਨੋਟਿਸ ਲਿਖਿਆ ਔਰ ਜਿਹਦੇ ਵਿੱਚ ਉਹਨਾਂ ਨੇ DGP Haryana ਔਰ ਚੀਫ ਸੈਕਟਰੀ ਜੋ ਹਰਿਆਣਾ ਦੇ ਨੇ ਤੇ 6 ਉੱਚ ਅਧਿਕਾਰੀ ਹੋਰ ਨੇ, ਜਿਨ੍ਹਾਂ ਨੇ ਉਹਨਾਂ ਨੂੰ ਮੈਂਟਲੀ ਤੌਰ ਤੇ, ਜਾਤਿਕ ਤੌਰ ਤੇ ਜਿਹੜਾ ਹੈਗਾ ਟੌਰਚਰ ਕੀਤਾ ਔਰ 5 ਸਾਲਾਂ ਤੋਂ ਉਹਨਾਂ ਨੂੰ ਇੰਨਾ ਕੁ ਟੌਰਚਰ ਕੀਤਾ ਗਿਆ ਕਿ ਲਾਸਟ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਹਾਰ ਮੰਨ ਕੇ ਉਹਨਾਂ ਨੂੰ ਸੁਸਾਈਡ ਕਰਨਾ ਪਿਆ। ਦੱਸਿਆ ਜਾਂਦਾ, ਉਹਨਾਂ ਦੀ ਵਾਈਫ ਵੱਲੋਂ ਬਿਆਨ ਕੀਤਾ ਗਿਆ ਕਿ 5 ਸਾਲਾਂ ਦੇ ਦੌਰਾਨ ਉਹਨਾਂ ਦੇ ਪਿਤਾ ਜੀ ਦੀ ਇੱਕ ਵਾਰੀ, ਪੂਰਨ ਸਿੰਘ ਜੀ ਦੇ ਪਿਤਾ ਜੀ ਬਿਮਾਰ ਹੋ ਗਏ, ਉਹਨਾਂ ਨੇ ਉੱਚ ਅਧਿਕਾਰੀਆਂ ਤੋਂ ਛੁੱਟੀ ਮੰਗੀ, ਪਰ ਉਹਨਾਂ ਨੂੰ ਛੁੱਟੀ ਨਹੀਂ ਦਿੱਤੀ ਗਈ। ਫਿਰ ਉਸ ਤੋਂ ਬਾਅਦ ਉਹਨਾਂ ਨੂੰ ਮੰਦਿਰ ਦੇ ਅੰਦਰ ਜਾਣ ਤੋਂ ਰੋਕਿਆ ਗਿਆ। 69 ਸਾਲ ਹੋ ਗਏ, 79 ਸਾਲ ਦੇਸ਼ ਨੂੰ ਆਜ਼ਾਦ ਹੋਇਆ, ਇਹ ਸੰਵਿਧਾਨ ਦੇ ਮੁਤਾਬਕ ਦੇਸ਼ ਚੱਲਣਾ ਚਾਹੀਦਾ, ਲੇਕਿਨ ਮਨੂਵਾਦੀ ਸੋਚ ਰੱਖਣ ਵਾਲੇ ਜਿਹੜੇ ਲੋਕ ਆ, ਅੱਜ ਵੀ ਉਹ ਮਨੂ ਸਿਮਰਤੀ ਦੇ ਮੁਤਾਬਕ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਆ। ਤੇ ਬਹੁਜਨ ਸਮਾਜ ਪਾਰਟੀ ਕਦੇ ਵੀ ਬਰਦਾਸ਼ਤ ਨਹੀਂ ਕਰੇਗੀ। ਔਰ ਅਸੀਂ ਸਾਡੇ ਦੇਸ਼ ਦੇ ਚੀਫ ਗਵਾਈ ਸਾਹਿਬ, ਜੋ ਕਿ ਇੱਕ ਬਹੁਤ ਵੱਡੇ ਚੀਫ ਜਸਟਿਸ ਨੇ, ਉਹਨਾਂ ਨੂੰ ਵੀ ਇੱਕ ਜੁੱਤੀ ਦਿਖਾਈ ਗਈ ਪਿਛਲੇ ਦਿਨੀਂ। ਉਹਨਾਂ ਦੀ ਵੀ ਜਿਹੜੀ ਆ ਬਹੁਤ ਹੀ ਮੰਦਭਾਗੀ ਘਟਨਾ ਇਸ ਦੇਸ਼ ਦੇ ਅੰਦਰ ਘਟੀ, ਅਸੀਂ ਉਹਦੀ ਵੀ ਜਿਹੜੀ ਨਿੰਦਾ ਕਰਦੇ ਆ। ਔਰ ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ Ludhiana ਵੱਲੋਂ ਅਸੀਂ Ludhiana ਦੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਆ, ਜੋ ਕਿ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਸਾਹਿਬ ਨੂੰ ਭੇਜਿਆ ਜਾਏਗਾ ਕਿ ਵਾਈ ਕੇ ਪੂਰਨ ਜੋ ਕੁਮਾਰ ਜੀ, ਉਹਨਾਂ IPS ਅਫਸਰ ਦੀ ਇੱਕ ਮੌਤ ਜਿਹੜੀ ਆ, ਉਹ ਮੌਤ ਅਸੀਂ ਸਮਝਦੇ ਕਿ ਆਪਣੇ ਆਪ ਨਹੀਂ, ਉਹਨਾਂ ਨੂੰ ਮਰਨ ਵਾਸਤੇ ਜਿਨ੍ਹਾਂ ਨੇ ਦੋਸ਼ੀਆਂ ਨੇ ਮਜਬੂਰ ਕੀਤਾ, ਉਹਨਾਂ ਦੋਸ਼ੀਆਂ ਤੇ ਮੁਕੱਦਮਾ ਤਾਂ ਦਰਜ ਹੋ ਗਿਆ, ਪਰ ਉਹਨਾਂ ਨੂੰ ਅਰੈਸਟ ਪਾ ਕੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਣਾ ਚਾਹੀਦਾ।
ਲੱਗ ਰਿਹਾ ਕਿ ਕਿਤੇ ਨਾ ਕਿਤੇ IPS ਦੀ ਮੌਤ ਜਿਹੜੀ ਹੈ, ਖੁਦਕੁਸ਼ੀ ਉਹਨਾਂ ਨੇ ਕੀਤੀ, ਇੱਕ ਲੈਟਰ ਵੀ ਜਿਹੜਾ ਛੱਡ ਕੇ ਗਏ ਨੇ, ਉਹ ਲੈਟਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਮੈਨੂੰ ਟੌਰਚਰ ਕਰਕੇ ਇਸ ਮਜਬੂਰਨ ਤੌਰ ਤੇ ਮੈਂ ਆਪਣੀ ਜਾਨ ਗਵਾ ਰਿਹਾ ਵਾਂ। ਉਹਨਾਂ ਦੇ ਘਰ ਦੇ ਵਿੱਚ ਬੱਚੇ ਵੀ ਹੈਗੇ ਨੇ। ਕੀ ਲੱਗਦਾ ਕਿ ਵੱਡੇ ਅਹੁਦੇਦਾਰਾਂ ਤੇ ਇਹ ਕਾਰਵਾਈ ਹੋਵੇਗੀ? ਲੱਗਦਾ ਕਿ ਭਾਜਪਾ ਪਾਰਟੀ ਉਹਨਾਂ ਨੂੰ ਇਨਸਾਫ ਦਵਾ ਪਾਏਗੀ?
ਦੇਸ਼ ਦਾ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਸੀ। ਉਹਨਾਂ ਨੇ ਕਿਹਾ, ਜਦੋਂ ਸੰਵਿਧਾਨ ਸੌਂਪਿਆ, ਉਹਨਾਂ ਨੇ ਕਿਹਾ ਵੀ ਮੇਰਾ ਸੰਵਿਧਾਨ ਲਿਖਿਆ ਹੋਇਆ ਬਹੁਤ ਅੱਛਾ, ਜੇਕਰ ਇਸ ਦੇਸ਼ ਦੇ ਸੰਵਿਧਾਨ ਨੂੰ ਚਲਾਉਣ ਵਾਲੇ ਅੱਛੇ ਹੋਏ ਤਾਂ ਦੇਸ਼ ਦਾ ਸੰਵਿਧਾਨ ਵੀ ਅੱਛਾ ਸਾਬਤ ਹੋਏਗਾ। ਚਾਹੇ ਉਹ ਹਰਿਆਣਾ ਦਾ DGP ਹੋਵੇ, ਚਾਹੇ ਹਰਿਆਣਾ ਦਾ ਚੀਫ ਜਨਰਲ ਸੈਕਟਰੀ ਹੋਵੇ, ਜੇ ਅਗਰ ਦੋਸ਼ੀ ਆ ਤੇ ਉਹਨਾਂ ਤੇ ਬਣਦੀ ਕਾਰਵਾਈ ਹੋਏਗੀ ਔਰ ਸਲਾਖਾਂ ਦੇ ਪਿੱਛੇ ਜਾਣਗੇ। ਬਹੁਜਨ ਸਮਾਜ ਪਾਰਟੀ ਅੱਜ ਇਸ ਮੋਰਚੇ ਤੇ ਬੈਠੀ ਆ। ਜੇਕਰ ਉਸ ਪਰਿਵਾਰ ਨੂੰ ਜਸਟਿਸ ਨਾ ਮਿਲਿਆ ਤਾਂ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਕੇ ਪੂਰੇ ਦੇਸ਼ ਦੇ ਅੰਦਰ ਲੈ ਜਾਵਾਂਗੇ ਇਸ ਗੱਲ ਨੂੰ।
ਕੀ ਲੱਗਦਾ ਕਿ ਤੁਹਾਡੇ ਸੰਘਰਸ਼ ਦੇ ਨਾਲ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਜਾਂ ਪਰਿਵਾਰ ਨੂੰ ਇਨਸਾਫ ਜਾਂ ਜਿਹੜਾ ਇਹ ਦਾਗ ਲੱਗਿਆ ਖੁਦਕੁਸ਼ੀ ਦਾ ਜਾਂ ਕੁਝ ਲੱਗਿਆ, ਇਹ ਹਟ ਪਾਏਗਾ?
ਜਿਸ ਪਰਿਵਾਰ ਦਾ ਮੈਂਬਰ ਇਸ ਦੁਨੀਆ ਤੋਂ ਚਲੇ ਗਿਆ, IPS ਦੀ ਤਿਆਰੀ ਕਰਨ ਵਾਸਤੇ ਸੈਂਕੜੇ ਰਾਤਾਂ ਕਾਲੀਆਂ ਕਰਨੀਆਂ ਪੈਂਦੀਆਂ ਔਰ ਢੇਰ ਕਿਤਾਬਾਂ ਦੇ ਪੜ੍ਹਨੇ ਪੈਂਦੇ, ਫਿਰ ਜਾ ਕੇ IPS ਅਫਸਰ ਬਣਦੇ ਨੇ। ਔਰ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਉਹਨਾਂ ਵੱਲੋਂ ਸੁਸਾਈਡ ਕੀਤਾ ਗਿਆ। ਉਹਨਾਂ ਦੇ ਪਰਿਵਾਰ ਨੂੰ ਸਾਡੇ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਮਿਲ ਕੇ ਆਏ ਨੇ, ਦਿਲਾਸਾ ਦੇ ਕੇ ਆਏ ਨੇ ਕਿ ਬਹੁਜਨ ਸਮਾਜ ਪਾਰਟੀ ਉਹਨਾਂ ਦੇ ਨਾਲ ਖੜੀ ਆ। ਅਸੀਂ ਉਸ ਪਰਿਵਾਰ ਦੇ ਮੈਂਬਰ ਨੂੰ ਖੜਾ ਤਾਂ ਨਹੀਂ ਕਰ ਸਕਦੇ, ਲੇਕਿਨ ਉਹਨਾਂ ਦੇ ਦੁੱਖ ਦੀ ਘੜੀ ਦੇ ਨਾਲ ਉਹਨਾਂ ਦੇ ਖੜੇ ਆ ਔਰ ਉਹਨਾਂ ਦੇ ਪਰਿਵਾਰ ਨੂੰ ਇਨਸਾਫ ਦਿਵਾ ਕੇ ਪਿੱਛੇ ਮੁੜਾਂਗੇ ਅਸੀਂ।
ਮੁੱਖ ਮੰਤਰੀ ਭਗਵੰਤ ਮਾਨ ਵੀ ਉੱਥੇ ਪਹੁੰਚੇ ਤੇ ਸਾਰੇ ਤਮਾਮ ਸਿਆਸੀ ਪਾਰਟੀ ਵੀ ਉੱਥੇ ਪਹੁੰਚੇ। ਕੀ ਲੱਗਦਾ ਹੈ ਕਿ ਹੁਣ ਉਹਨਾਂ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪਊਗਾ?
ਹਰਿਆਣਾ ਦੇ ਅੰਦਰ ਇੱਕ ਖਾਗਾ ਪੰਚਾਇਤ ਹੁੰਦੀ ਆ। ਖਾਗਾ ਪੰਚਾਇਤ ਤੋਂ ਭਾਵ ਕਿ ਕਈ ਪਿੰਡਾਂ ਦੀ ਰਲ ਕੇ ਇੱਕ ਪੰਚਾਇਤ ਬਣਦੀ ਆ। ਉਸ ਖਾਗਾ ਪੰਚਾਇਤ ਦੇ ਮੁਖੀਆ ਨੇ ਬਿਆਨ ਦਿੱਤਾ ਕਿ ਇਸ ਮੁੱਦੇ ਨੂੰ ਇੱਕ ਜਾਤੀਵਾਦੀ ਮੁੱਦਾ ਬਣਾ ਲਿਆ ਗਿਆ। ਮੈਂ ਉਹਨਾਂ ਸੀਨੀਅਰ ਖਾਗਾ ਪੰਚਾਇਤ ਦੇ ਮੈਂਬਰਾਂ ਨੂੰ, ਸੀਨੀਅਰ ਨੂੰ ਪੁੱਛਣਾ ਚਾਹੁੰਦਾ ਵੀ ਜੇਕਰ ਇਹ ਇੱਕ ਜਾਤੀਵਾਦੀ ਵਿਵਸਥਾ ਦਾ ਮਾਮਲਾ ਬਣਾ ਲਿਆ ਗਿਆ, ਤਾਂ ਤੁਸੀਂ ਇਹ ਦੇਸ਼ ਦੇ ਰਾਸ਼ਟਰਪਤੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗ ਕਰੋ ਕਿ ਦੇਸ਼ ਦੇ ਅੰਦਰੋਂ ਜਾਤੀਵਾਦੀ ਵਿਵਸਥਾ ਹੀ ਖਤਮ ਹੋ ਜਾਵੇ, ਇਹ ਕਿਉਂ ਨਹੀਂ ਮੰਗ ਕਰਦੇ? ਔਰ ਖਾਗਾ ਪੰਚਾਇਤ ਦੇ ਮੁਖੀ ਇਹ ਗੱਲ ਕਹਿੰਦੇ ਆ ਕਿ ਜਾਤੀਵਾਦੀ ਦਾ ਇਹ ਮੁੱਦਾ ਬਣਾ ਲਿਆ ਗਿਆ। ਜੇ ਜਾਤੀਵਾਦੀ ਵਿਵਸਥਾ ਹੈ ਤਾਂ ਮੁੱਦਾ ਬਣਿਆ।
ਇਸ ਕਰਕੇ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਦੇਸ਼ ਦੇ ਅੰਦਰ ਜਾਤੀਵਾਦੀ ਵਿਵਸਥਾ ਖਤਮ ਕਰਨੀ ਚਾਹੀਦੀ ਆ। ਜਦੋਂ ਇਸ ਦੇਸ਼ ਦੇ ਅੰਦਰ ਮਨੁਸਮ੍ਰਿਤੀ ਖਤਮ ਹੋ ਗਈ, ਸੰਵਿਧਾਨ ਲਾਗੂ ਹੋ ਗਿਆ, ਤਾਂ ਫਿਰ ਜਾਤੀਵਾਦੀ ਕਿਉਂ? ਤੋ ਇਸ ਕਰਕੇ ਜਿਹੜੀ ਉੱਥੇ ਦੀ ਖਾਗਾ ਪੰਚਾਇਤ ਹੈ, ਮੈਂ ਉਹਨਾਂ ਨੂੰ ਵੀ ਅਪੀਲ ਔਰ ਬੇਨਤੀ ਕਰਨੀ ਚਾਹੁੰਦਾ ਕਿ ਉਹਨਾਂ ਨੂੰ ਆਪਣੇ ਬਿਆਨ ਵਾਪਸ ਕਰਕੇ ਦੇਸ਼ ਦੇ ਰਾਸ਼ਟਰਪਤੀ ਔਰ ਪ੍ਰਧਾਨ ਮੰਤਰੀ ਕੋਲ ਮੰਗ ਕਰਨੀ ਚਾਹੀਦੀ ਆ ਕਿ ਇਹ ਜਿਹੜੀ ਵਿਵਸਥਾ ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਜਾਤਵਾਦੀ ਵਿਵਸਥਾ ਨੂੰ।
ਭਾਜਪਾ ਦੇ ਜਿਹੜੇ ਸੀਐਮ ਬਣੇ ਨੇ ਨਾਇਬ ਸੈਣੀ, ਉਹ ਕਿਤੇ ਨਾ ਕਿਤੇ ਕਾਰਵਾਈ ਕਰ ਪਾਉਣਗੇ ਆਪਣੇ ਅਹੁਦੇਦਾਰ ਬੰਦਿਆਂ ਦੇ ਉੱਤੇ? ਕਿਉਂਕਿ ਭਾਜਪਾ ਅਕਸਰ ਹੀ ਆਪਣੇ ਲੋਕਾਂ ਨੂੰ ਜਿਹੜੀ ਹੈ ਢੱਕਦੀ ਨਜ਼ਰ ਆਉਂਦੀ ਹੈ ਅਕਸਰ ਹੀ। ਕੀ ਲੱਗਦਾ ਹੈ, ਬਹੁਜਨ ਸਮਾਜ ਪਾਰਟੀ ਲੜ ਪਾਏਗੀ ਇਸ ਨਾਲ?
ਦੇਸ਼ ਦੇ ਅੰਦਰ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ, ਜਿਹੜਾ ਕਿ ਇੱਕ ਬਹੁਤ ਵੱਡੇ ਜ਼ਿੰਮੇਦਾਰ ਹਨ, ਅਹੁਦਾ ਹੁੰਦਾ ਗ੍ਰਹਿ ਮੰਤਰੀ, ਉਹਨਾਂ ਨੇ ਪਿਛਲੇ ਦਿਨੀ ਕਿਹਾ ਸੀ ਕਿ ਅੰਬੇਡਕਰ, ਅੰਬੇਡਕਰ, ਅੰਬੇਡਕਰ ਇੱਕ ਫੈਸ਼ਨ ਬਣ ਗਿਆ। ਐਡਾ ਵੱਡਾ ਜ਼ਿੰਮੇਵਾਰ ਵਿਅਕਤੀ ਐਡੀ ਵੱਡੀ ਗੱਲ ਕਹਿ ਰਿਹਾ। ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ, ਇਹ ਦੇਸ਼ ਦੇ ਪਛੜੇ ਦਲਿਤਾਂ ਦੇ ਬਰਖਲਾਫ ਆ, ਇਹ ਜਸਟਿਸ ਨਹੀਂ ਦੇ ਸਕਦੀ। ਇਸ ਕਰਕੇ ਦੇਸ਼ ਦੇ ਲੋਕਾਂ ਨੂੰ ਜਾਗਣਾ ਪਏਗਾ, ਇਹਨਾਂ ਨੂੰ ਦੇਸ਼ ਦੇ ਅੰਦਰੋਂ ਚਲਦਾ ਕਰਕੇ ਬਹੁਜਨਾਂ ਦੀ ਸਰਕਾਰ ਲਿਆਉਣੀ ਪਏਗੀ। ਆਪ ਸਭ ਨੂੰ ਪਤਾ ਹੈ ਕਿ ਦੇਸ਼ ਦੇ ਅੰਦਰ ਯੂਪੀ ਦੇ ਵਿੱਚ ਭੈਣ ਕੁਮਾਰੀ ਮਾਇਆਵਤੀ ਦੀ ਜਦੋਂ ਸਰਕਾਰ ਆਈ, ਤਾਂ ਜਿਹੜਾ ਰਾਜਾ ਭਈਆ ਕਹਿੰਦਾ ਸੀ, ਜਿਹਨੇ ਮਗਰਮੱਛ ਪਾਲੇ ਹੋਏ ਸੀ, ਗੁੰਡੇ ਪਾਲੇ ਹੋਏ ਸੀਗੇ, ਉਹ ਵੀ ਕਹਿਣ ਲੱਗ ਪਿਆ ਵੀ ਭੈਣ ਜੀ ਅੱਗੇ ਮੈਂ ਹੱਥ ਜੋੜਦਾ ਵੀ ਮੈਂ ਆਪਣੀ ਗੁੰਡਾਗਰਦੀ ਨਹੀਂ ਚਲਾ ਸਕਦਾ। ਜਦੋਂ ਭੈਣ ਜੀ ਸਰਕਾਰ ਆਉਂਦੀ ਤੇ ਜਾ ਕੇ ਆਪਣੇ ਆਪ ਸਰੈਂਡਰ ਕਰਨ ਦਾ, ਇਹ ਹੁੰਦਾ ਦੇਸ਼ ਨੂੰ ਚਲਾਉਣ ਦਾ ਬੰਦੋਬਸਤ ਕਰਨ ਦਾ ਇੰਤਜ਼ਾਮ। ਤੋਂ ਰਾਜੇ ਦੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਦੋਸ਼ੀ ਨੂੰ ਫੜ ਕੇ ਸਲਾਖਾਂ ਦੇ ਅੰਦਰ ਬੰਦ ਕਰੇ।
ਹੁਣ ਕਿੰਨੀ ਦੇਰ ਤੱਕ ਤੁਹਾਡਾ ਰੋਸ ਚੱਲਦਾ ਰਹੇਗਾ ਤੇ ਲੱਗਦਾ BSP ਪਾਰਟੀ ਪੂਰੇ ਭਾਰਤ ਦੇ ਵਿੱਚ ਇੱਕ IPS ਅਧਿਕਾਰੀ ਨੂੰ, ਇੱਕ ਨਹੀਂ ਕਈ ਅਨਿਆ ਅਧਿਕਾਰੀਆਂ ਦੇ ਵੱਲੋਂ ਦੀਆਂ ਜਾਨ ਗਈਆਂ ਹੋਣੀਆਂ, ਕਈ ਖਬਰਾਂ ਆਉਂਦੀਆਂ, ਕਿੰਨੇ ਕੁ ਦੇਰ ਤੱਕ ਇਨਸਾਫ ਮਿਲ ਪਾਏ?
ਦੇਸ਼ ਦੇ ਅੰਦਰ ਦੇਸ਼ ਦੇ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਇਹ ਟਵੀਟ ਕੀਤਾ ਗਿਆ ਔਰ ਬੜਾ ਹੀ ਇਸ ਘਟਨਾ ਨੂੰ ਦੁਖਦਾਈ ਘਟਨਾ ਦੱਸਿਆ ਗਿਆ। ਔਰ ਦੇਸ਼ ਦੇ ਅੰਦਰ ਜਿੰਨੇ ਵੀ ਬਹੁਜਨ ਸਮਾਜ ਪਾਰਟੀ ਦੇ ਕਾਰਜਕਰਤਾ ਨੇ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਅਨੁਯਾਈ ਨੇ, ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਅਨੁਯਾਈ ਨੇ, ਸਾਰੇ ਹੀ ਭੈਣ ਕੁਮਾਰੀ ਮਾਇਆਵਤੀ ਜੀ ਦੇ ਇਸ ਫੈਸਲੇ ਦੇ ਨਾਲ ਖੜੇ ਨੇ। ਔਰ ਜਦੋਂ ਤੱਕ ਜਸਟਿਸ ਨਹੀਂ ਮਿਲੇਗਾ, ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲੇਗੀ, ਸਲਾਖਾਂ ਤੱਕ ਨਹੀਂ ਜਾਣਗੇ, ਤਾਂ ਬਹੁਜਨ ਸਮਾਜ ਪਾਰਟੀ ਸੰਘਰਸ਼ ਲੜਦੀ ਰਹੇਗੀ। ਧੰਨਵਾਦ।
ਬਿਲਕੁਲ, ਇਹ ਹੋ ਕੀ ਕਹਿਣਾ ਚਾਹੋਗੇ, ਕਿਉਂਕਿ ਰਾਤਾਂ ਕਾਲੀਆਂ ਕਰਕੇ ਇੱਕ IPS ਅਫਸਰ ਬਣਦਾ ਬੰਦਾ ਹੈ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਮਨੂਵਾਦੀਆਂ ਦੀ ਸਰਕਾਰ ਆ, ਅਸੀਂ ਕਦੀ ਭਾਜਪਾ ਨੂੰ ਲੈ ਆਉਂਦੇ ਆ, ਕਦੀ ਕਾਂਗਰਸ ਨੂੰ ਲੈ ਆਉਂਦੇ ਆ, ਕਦੀ ਆਪ ਪਾਰਟੀ ਨੂੰ ਲੈ ਆਉਂਦੇ ਆ। ਇਹ ਜਿੰਨੀਆਂ ਵੀ ਹੈਗੀਆਂ ਨੇ CPI, CPM, Trinamool Congress, ਇਹਨਾਂ ਸਾਰਿਆਂ ਦੇ ਜਿਹੜੇ ਪ੍ਰਧਾਨ ਆ ਉਹ RSS ਨਾਲ ਚੱਲਦੇ ਆ, ਕਿਉਂਕਿ ਇਹ ਗਾਂਧੀ ਨਹਿਰੂ ਸ਼੍ਰੇਣੀ ਦੀਆਂ ਪਾਰਟੀਆਂ ਨੇ। ਜਿੰਨਾ ਚਿਰ ਸਾਡੀ ਬਹੁਜਨਾਂ ਦੀ ਆਪਣੀ ਸਰਕਾਰ, ਜਿਨ੍ਹਾਂ ਵਿੱਚ ਐਸਸੀ ਸਮਾਜ, ਬੈਕਵਰਡ ਸਮਾਜ ਤੇ ਸਾਡੀਆਂ ਘੱਟ ਗਿਣਤੀਆਂ, ਜਿਨ੍ਹਾਂ ਦੇ ਵਿੱਚ ਸਿੱਖ, ਮੁਸਲਮਾਨ, ਈਸਾਈ, ਜੈਨ, ਬੁੱਧ, ਇਹ ਸਾਰੇ ਬਹੁਜਨ ਸਮਾਜ ਦੇ ਵਿੱਚ ਆਉਂਦੇ ਆ। ਜਿੰਨਾ ਚਿਰ ਇਹਨਾਂ ਸਾਰਿਆਂ ਦੀ ਆਪਣੀ ਜਿਹੜੀ ਪਾਰਟੀ ਆ, ਉਹ ਬਹੁਜਨ ਸਮਾਜ ਪਾਰਟੀ ਆ। ਜਿੰਨਾ ਚਿਰ ਸਾਡੀ ਆਪਣੀ ਸਰਕਾਰ ਨਹੀਂ ਆਉਂਦੀ, ਓਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਣਾ। ਦੂਜਾ, ਇਹ ਘਟਨਾ ਜਿਹੜੀ ਹੋਈ ਆ, ਉੱਥੇ ਜਿਹੜੀ ਸਾਡੀ ਪਾਰਟੀ ਆ, ਚਾਹੇ ਭੈਣ ਕੁਮਾਰੀ ਮਾਇਆਵਤੀ ਜੀ ਆ ਤੇ ਚਾਹੇ ਸਾਡੇ ਸਟੇਟ ਪ੍ਰਧਾਨ ਆ ਉਹ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਉਹਨਾਂ ਨੇ ਸਖਤ ਸਟੈਂਡ ਲਿਆ ਆ। ਜਿੰਨਾ ਚਿਰ ਉਹਨੂੰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ, ਓਨਾ ਚਿਰ ਜਿਹੜੀ ਸਾਡੀ ਪਾਰਟੀ ਆ ਉਹ ਚੁੱਪ ਕਰਕੇ ਨਹੀਂ ਬੈਠੂਗੀ। ਅੱਜ ਦਾ ਧਰਨੇ ਦਾ ਪ੍ਰੋਗਰਾਮ ਸਾਡੀ ਹਾਈ ਕਮਾਂਡ ਨੇ ਸਾਨੂੰ ਦਿੱਤਾ ਸੀ। ਉਸ ਤੋਂ ਬਾਅਦ ਜੋ ਹਾਈ ਕਮਾਂਡ ਸਾਨੂੰ ਪ੍ਰੋਗਰਾਮ ਦੇਊਗੀ, ਸਾਡੀ ਪਾਰਟੀ ਦਾ ਹਰੇਕ ਵਰਕਰ ਉਹ ਪ੍ਰੋਗਰਾਮ ਦੇ ਅਨੁਸਾਰ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਿਆ ਜਾਊਗਾ।
ਬਿਲਕੁਲ, ਇਹ ਬਸਪਾ ਪਾਰਟੀ ਦੇ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਹੜੇ IPS ਦੀ ਜਿਹੜੀ ਆ ਮੌਤ ਹੋਈ ਸੀਗੀ, ਉਹਨੇ ਖੁਦਕੁਸ਼ੀ ਕਰ ਲਈ। ਸਰ, ਕਿਸ ਤਰ੍ਹਾਂ ਦੇਖਦੇ ਹੋ, ਇੱਕ IPS ਬਣਨਾ ਬਹੁਤ ਵੱਡੇ ਦਾ ਅਹੁਦੇ ਦਾ ਕੰਮ ਹੁੰਦਾ ਵਾ, ਦੇਸ਼ ਦੇ ਲਈ ਕੁਰਬਾਨੀ ਦੇਣਾ ਹੁੰਦਾ ਵਾ, ਪਰਿਵਾਰ ਤੋਂ ਅੱਡ ਰਹਿ ਕੇ ਸਾਰੇ ਜਿੰਨੇ ਵੀ ਜੀਵ ਨੇ, ਜਿੰਨੇ ਵੀ ਸਿਵਲ ਸਿਟੀਜ਼ਨ ਨੇ, ਉਹਨਾਂ ਦੀ ਰੱਖਿਆ ਕਰਨਾ, ਵੱਖ-ਵੱਖ ਸਟੇਟਾਂ ਦੇ ਵਿੱਚ ਡਿਊਟੀਆਂ ਲੱਗਣੀਆਂ, ਕੁਝ ਖਾਧੇ ਨਾ ਪੀਤੇ ਹੋਣਾ, ਬਿਲਕੁਲ ਆਪਣੀ ਵਰਦੀ ਦੀ ਪੂਰੀ ਰਿਸਪੌਂਸਿਬਿਲਟੀ ਕਰਨਾ, ਕਿਸ ਤਰ੍ਹਾਂ ਦੇਖਦੇ ਹੋ ਅੱਜ ਖੁਦਕੁਸ਼ੀ ਕਰ ਲਈ ਲੈਟਰ ਲਿਖ ਕੇ, ਕੀ ਲੱਗਦਾ ਕਾਰਵਾਈ ਹੋਊਗੀ? ਜਿਹੜੀ ਤੁਹਾਡੀ ਪਾਰਟੀ ਹੈ, ਇਨਸਾਫ ਦਵਾ ਪਾਊਗੀ?
ਜੈ ਭੀਮ, ਜੈ ਭਾਰਤ। ਜ਼ਿਲ੍ਹਾ ਇੰਚਾਰਜ ਪਰਗਨ ਬਿਲਗਾ। ਅੱਜ ਅਸੀਂ ਸੰਵਿਧਾਨ ਚੌਂਕ Ludhiana ਦੇ ਵਿੱਚ ਧਰਨਾ ਲਗਾ ਕੇ ਬੈਠੇ ਹਾਂ। ਬਹੁਜਨ ਸਮਾਜ ਪਾਰਟੀ ਪੂਰੇ ਪੰਜਾਬ ਦੇ ਅੰਦਰ ਅੱਜ ਡੀਸੀ ਦਫ਼ਤਰਾਂ ਤੇ ਧਰਨੇ ਲਗਾ ਕੇ ਮੈਮੋਰੰਡਮ ਦੇਣ ਜਾ ਰਹੀ ਆ। ਧਰਨੇ ਲਗਾਉਣ ਦੀ ਲੋੜ ਕਿਉਂ ਪਈ? ਜੇ ਦੇਸ਼ ਸੰਵਿਧਾਨ ਨਾਲ ਚੱਲਦਾ ਤਾਂ ਇਸ ਦੇਸ਼ ਦੇ ਅੰਦਰ ਨਾ ਤਾਂ ਕਿਸੇ ਨੂੰ ਆਤਮ ਹੱਤਿਆ ਕਰਨ ਦੀ ਲੋੜ ਸੀ, ਨਾ ਸੁਪਰੀਮ ਕੋਰਟ ਦੇ ਜੱਜ ਦੇ ਉੱਪਰ ਜੁੱਤੀ RSS ਸਿੱਟ ਸਕਣੀ ਸੀ। ਇਸ ਕਰਕੇ ਜੇ ਅੱਜ ਇੱਕ ADGP ਪੂਰਨ ਕੁਮਾਰ ਨੂੰ ਆਤਮ ਹੱਤਿਆ ਕਰਨੀ ਪਈ, ਉਹਨੇ ਆਪਣੇ ਨੋਟ ਦੇ ਵਿੱਚ ਲਿਖਿਆ ਵੀ ਮੈਂ ਇਹਨਾਂ ਲੋਕਾਂ ਤੋਂ ਦੁਖੀ ਹੋ ਕੇ, ਇਹਨਾਂ ਦੇ ਅਤਿਆਚਾਰ ਤੋਂ ਦੁਖੀ ਹੋ ਕੇ ਮਰਨ ਜਾ ਰਿਹਾ। ਤਾਂ ਉਹ ਲੋਕ ਜਿਹੜੇ ਆ, ਉਹ 15 ਲੋਕ ਅੱਜ ਉਹ ਆਪਣੀ ਆਪਣੀ ਡਿਊਟੀ ਔਰ ਨੌਕਰੀ ਕਰ ਰਹੇ ਆ, ਪਰ ਸੰਵਿਧਾਨ ਮੁਤਾਬਕ ਉਹ ਲੋਕ ਜੇਲ੍ਹਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਸੀ। ਜਿਹੜੇ ਲੋਕਾਂ ਨੇ ਮਰਨ ਲਈ ਪੂਰਨ ਕੁਮਾਰ ਨੂੰ ਮਜਬੂਰ ਕੀਤਾ, ਉਹ ਲੋਕ ਅੱਜ ਵੀ ਬਾਹਰ ਆਪਣੀ ਆਪਣੀ ਡਿਊਟੀ ਕਰ ਰਹੇ ਆ। ਉਹ ਕਿਉਂ ਕਰ ਰਹੇ ਆ? ਅੱਜ ਮਨੂ ਦਾ ਰਾਜ ਆ, ਮਨੂ ਸਿਮਰਤੀ ਨਾਲ ਦੇਸ਼ ਚੱਲਦਾ, ਦੇਸ਼ ਦਾ ਨਾਂ ਭਾਰਤ ਆ। ਇਸ ਦੇਸ਼ ਦੇ ਐਮਪੀ, ਐਮਐਲਏ ਇਸ ਦੇਸ਼ ਦਾ ਨਾਂ ਜਿਹੜਾ ਹਿੰਦੁਸਤਾਨ ਲੈ ਰਹੇ ਆ। ਹਿੰਦੁਸਤਾਨ ਕਹਿਣ ਵਾਲਿਆਂ ਤੇ ਜਿਹੜਾ ਦੇਸ਼ ਧਰੋਹੀ ਦਾ ਪਰਚਾ ਦਰਜ ਕਰਕੇ ਜੇਲ੍ਹਾਂ 'ਚ ਭੇਜਣਾ ਚਾਹੀਦਾ। ਜਿਵੇਂ ਕਾਂਗਰਸ ਦਾ ਪ੍ਰਧਾਨ ਰਾਹੁਲ ਗਾਂਧੀ ਹਿੰਦੁਸਤਾਨ ਕਹਿੰਦਾ, ਦੇਸ਼ ਦਾ ਪ੍ਰਧਾਨ ਮੰਤਰੀ ਹਿੰਦੁਸਤਾਨ ਕਹਿੰਦਾ, ਜਦ ਕਿ ਸਾਡਾ ਸੰਵਿਧਾਨ ਦੇਸ਼ ਨੂੰ ਭਾਰਤ ਲਿਖਿਆ ਜਾਂਦਾ। ਜੇ ਭਾਰਤ ਦੇਸ਼ ਆ ਤੇ ਇਸ ਦੇਸ਼ ਦੇ ਅੰਦਰ ਛੂਆਛਾਤ, ਬੇਰੁਜ਼ਗਾਰੀ, ਧੱਕੇਸ਼ਾਹੀ, ਕਤਲੋ ਗਾਰਤ ਕਿਉਂ? ਇਸ ਦੇਸ਼ ਦੇ ਵਿੱਚ ਮਨੂ ਦੀ ਵਿਵਸਥਾ ਦਾ ਰਾਜ ਆ, ਜਿਹਦੇ ਕਾਰਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਕਿਹਾ ਸੀ, ਜਿਹੜਾ ਸੰਵਿਧਾਨ ਮੈਂ ਦੇਸ਼ ਨੂੰ ਦੇ ਕੇ ਚੱਲਿਆ, ਉਹ ਸੰਵਿਧਾਨ ਜੇ ਚੰਗੇ ਲੋਕਾਂ ਦੇ ਹੱਥ ਵਿੱਚ ਹੋਵੇਗਾ, ਦੇਸ਼ ਸਵਰਗ ਬਣ ਜਾਵੇਗਾ। ਜੇ ਮਾੜੇ ਔਰ ਨਿਕੰਮੇ ਲੋਕਾਂ ਦੇ ਹੱਥ ਵਿੱਚ ਹੋਵੇਗਾ, ਦੇਸ਼ ਨਰਕ ਬਣ ਜਾਵੇਗਾ। ਅੱਜ ਜਿਹਦੇ ਕਾਰਨ ਮਨੀਪੁਰ ਦੇ ਵਿੱਚ ਲੋਕਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ, ਔਰਤਾਂ ਨੂੰ ਨੰਗਿਆਂ ਘੁਮਾਇਆ ਗਿਆ। ਇਹ ਹਾਲ ਜਿਹੜਾ ਥਾਂ ਥਾਂ ਛੂਆਛਾਤ, ਨਫ਼ਰਤ ਦਾ, ਅਨਪੜ੍ਹ, ਬੇਰੁਜ਼ਗਾਰੀ ਦਾ, ਇਸ ਦੇਸ਼ ਨੂੰ ਅਸੀਂ ਦੇਸ਼ ਨੂੰ ਬਚਾਉਣ ਲਈ, ਸੰਵਿਧਾਨ ਨੂੰ ਬਚਾਉਣ ਲਈ ਬਹੁਜਨ ਸਮਾਜ ਪਾਰਟੀ ਦਾ ਰਾਜ ਲੈ ਕੇ ਆਓ। ਸੋ ਇੰਨਾ ਹੀ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਅੱਜ BSP ਪਾਰਟੀ ਦੇ ਵੱਲੋਂ IPS ਔਰ ਅਧਿਕਾਰੀ ਦੇ ਨਾਲ ਜਿਹੜਾ ਉਹਨਾਂ ਦੇ ਹੱਕ ਦੇ ਵਿੱਚ ਖੜ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਕਿ ਮੁਲਜ਼ਮਾਂ ਨੂੰ ਸਜ਼ਾ ਦਿਲਵਾ ਕੇ ਜ਼ਰੂਰ ਰਵਾਂਗੇ। ਜੁੜੇ ਹੋ Ludhiana Live ਦੇ ਨਾਲ, ਜੁਮ ਰਿਪੋਰਟ, ਧੰਨਵਾਦ।